ਮੇਰਾ ਦਿਮਾਗ ਜਿੰਨਾ ਕੁ ਮੇਰਾ ਚੱਲਦਾ, ਮੈਂ ਤਾਂ ਇਹ ਕਹਿੰਦਾ ਵੀ ਆਪਾਂ ਪਹਿਲਾਂ ਡੀਸੀ ਸਾਹਿਬ ਨੂੰ ਮਿਲੀਏ, ਇਹਨਾਂ ਨੂੰ ਬੁਲਾਉਣੇ। ਜੇ ਤੁਹਾਨੂੰ ਕੋਈ ਹੋਰ ਲੱਗਦੀ ਹੈ ਗੱਲ, ਤੁਸੀਂ ਮੈਨੂੰ ਦੱਸੋ ਆਪਾਂ ਕਿਵੇਂ ਕਰੀਏ।
ਸਰ, ਅਸੀਂ ਇਹੀ ਕਹਿਣਾ ਡੀਸੀ ਸਾਹਿਬ ਨੂੰ, ਆਪਾਂ ਤੁਸੀਂ ਦੱਸ ਦਿਓ, ਅਸੀਂ ਮਿਲ ਲੈਂਦੇ।
ਨਹੀਂ ਨਹੀਂ, ਮੈਂ ਨਾਲ ਮਿਲੂੰਗਾ।
ਇੱਕ ਮਿੰਟ ਜੀ, ਇੱਕ ਮਿੰਟ ਜੀ। ਸਾਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਚੱਲਦਾ ਪਿਆ ਕੰਮ ਫਿਰ ਕੱਦੂ ਦਾ ਤੇ ਕਰਦੇ ਆ ਫਿਰ ਕੱਦੂ। ਇੱਕ ਵਾਰ ਪਹਿਲਾਂ ਕਰਤਾ ਸੀ ਕੱਦੂ ਪਰਸੋਂ ਤੇ ਅੱਜ ਫਿਰ ਹੁਣ ਦੂਜੀ ਵਾਰ ਲੱਗੇ ਹੋਏ ਆ ਰੋਟਾਵੀਟਰ ਫੇਰਨ। ਉਹਦੇ ਨਾਲ ਇਹ ਹੈ ਵੀ ਇਹਦੇ ਨਾਲ ਹੁਣ ਗੈਸ ਨਹੀਂ ਬਣੇਗੀ। ਝੋਨਾ ਵਿੱਚ ਥੱਲੇ ਜਿਹੜਾ ਦੱਬਿਆ ਗਿਆ ਉਹ ਗਲ ਗਿਆ ਬਿਲਕੁਲ ਤੇ ਹੁਣ ਇਹਦੀ ਆਪਾਂ ਹਵਾ ਜੀ ਨਿਕਲ ਜਾਣੀ ਆ ਕੱਦੂ ਕਰਨ ਨਾਲ ਦੁਬਾਰਾ, ਨਾਲੇ ਪਾਣੀ ਠੰਡਾ ਵਿੱਚ ਪਿਆ ਹੋਇਆ ਤੇ ਉਹਦੇ ਨਾਲ ਫਿਰ ਝੋਨਾ ਮੱਚਣ ਦਾ ਖਤਰਾ ਨਹੀਂ ਰਹਿੰਦਾ ਹੈਗਾ। ਤੇ ਕੱਦੂ ਕਰਨ ਨੂੰ ਤਾਂ ਆਪਾਂ ਪਰਸੋਂ ਵੀ ਕੱਦੂ ਕੰਪਲੀਟ ਕਰਕੇ ਤੇ ਝੋਨਾ ਲਵਾ ਸਕਦੇ ਸੀ, ਪਰ ਪਨੀਰੀ ਆਪਣੀ ਬਹੁਤੀ ਹਲੇ ਨਰਮ ਹੈ, ਫਿਰ ਝੋਨਾ ਮੱਚਣ ਦਾ ਖਤਰਾ ਰਹਿੰਦਾ ਵੀ ਜਿੱਕਣ ਆਪਾਂ ਪਨੀਰੀ ਵਾਲੇ ਖੇਤ ਦਾ ਕੱਦੂ ਕਰ ਦਿੰਦੇ ਹਾਂ ਤੇ ਉੱਥੇ ਗੈਸ ਬਣ ਜਾਂਦੀ ਹੈ ਨਾ, ਜਾਂ ਮੱਕੀ ਵਾਲੇ ਖੇਤਾਂ ਦਾ ਕੱਦੂ ਕਰਦੇ ਹਾਂ ਉੱਥੇ ਗੈਸ ਬਣ ਜਾਂਦੀ ਹੈ। ਤੇ ਹੁਣ ਤਕਰੀਬਨ ਤਕਰੀਬਨ ਇਹ ਸੈੱਟ ਹੋ ਜਾਣਾ, ਇਹਦੀ ਹਵਾ ਨਿਕਲ ਜਾਣੀ ਆ ਥੱਲਿਓਂ। ਤੇ ਲਓ ਜੀ, ਫਿਰ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਕੰਮਕਾਰ ਅੱਜ ਦੇ। ਲਓ ਜੀ, ਫਿਰ ਕਰੀਏ ਸ਼ੁਰੂ। ਲਓ ਜੀ, ਚੱਲਦਾ ਪਿਆ ਕੰਮ। ਉਦੋਂ ਬੜਾ ਔਖਾ ਚੱਲਿਆ ਸੀ ਟਰੈਕਟਰ। ਹਾਂਜੀ, ਚੱਲਦਾ ਪਿਆ ਫਿਰ ਕੰਮ ਪੂਰੇ ਜ਼ੋਰਾਂ ਤੇ ਕੱਦੂ ਦਾ। ਤੇ ਜਿੰਨਾ ਮਰਜ਼ੀ ਟਰੈਕਟਰ ਘੁਮਾਈ ਜਾਈਏ, ਪਰ ਆਹ ਜਿਹੜੀਆਂ ਜੜ੍ਹਾਂ ਜੀਆਂ ਨੇ ਇਹ ਘੁੰਮ ਘੁੰਮ ਕੇ ਉੱਪਰ ਆਈ ਜਾਂਦੀਆਂ ਨੇ ਝੋਨੇ ਦੀਆਂ। ਤੇ ਆਹ ਕਿੱਲਾ ਹੁਣ ਉਹਦੇ 'ਚ ਪਾਣੀ ਹੈ ਨਹੀਂ ਸੀ ਸਵੇਰੇ, ਫਿਰ ਮੋਟਰ ਚਲਾਈ ਆ ਕੇ ਹੁਣ ਇਹਦੇ 'ਚ ਪਾਣੀ ਹੋ ਜਾਏਗਾ। ਉਨਾ ਚਿਰ ਇਹਦੇ 'ਚ ਵੱਜ ਜਾਣਾ ਰੋਟਾਵੇਟਰ। ਤੇ ਬਸ ਆਹ ਦੋ ਕਰ ਰਹਿ ਗਏ ਗੇੜੇ ਮਾਰ ਕੇ ਤੇ ਫਿਰ ਉਹਦੇ 'ਚ ਮਾਰ ਦਿੰਨੇ ਆ। ਤੇ ਉਸ ਤੋਂ ਬਾਅਦ ਫਿਰ ਮਾਰਾਂਗੇ ਸੁਹਾਗਾ, ਕਿਉਂਕਿ ਰੋਟਾਵੇਟਰ ਛੋਟਾ ਰਹਿ ਜਾਂਦਾ ਵਿੱਚ ਤੇ ਬੈਡ ਬਾਹਰਲੇ ਪਾਸੇ ਨੇ।
ਫੇਰ ਹੁਣ ਜਾਂ ਤਾਂ ਫਿਰ ਬੈਡ ਖੋਲ੍ਹਣੇ ਪੈਣੇ ਸੀ ਤੇ ਫਿਰ ਸੋਚਿਆ ਵੀ ਚਲੋ ਬਾਅਦ 'ਚ ਸੁਹਾਗਾ ਮਾਰ ਦਿਆਂਗੇ, ਨਾਲੇ ਸੁਹਾਗੇ ਦੇ ਨਾਲ ਥੋੜ੍ਹਾ ਬਹੁਤਾ ਫਰਕ ਪੈ ਜਾਏਗਾ। ਹੁਣ ਰੋਟਾਵੇਟਰ ਜਿੰਨਾ ਮਰਜ਼ੀ ਮਾਰੀ ਜਾਈਏ, ਪਰ ਐਵੇਂ ਆ ਜੜ੍ਹਾਂ ਜਿਹੀਆਂ ਉੱਪਰ ਆਈ ਹੋਈ ਜਾਂਦੀਆਂ ਨੇ। ਬੜਾ ਪਹਿਲੇ ਗੇਅਰ 'ਚ ਹੌਲੀ ਹੌਲੀ ਲੱਗੇ ਹੋਏ ਆ ਕਰਨ ਕੱਦੂ, ਪਰ ਫੇਰ ਵੀ ਨਹੀਂ ਬਣਦੀ ਪਈ ਗੱਲ। ਤੇ ਬਾਕੀ ਦੇਖਦੇ ਹਾਂ, ਇੱਕ ਵਾਰ ਇਹਨੂੰ ਥੱਲੇ ਦੱਬ ਕੇ ਫਿਰ ਇਹਨੂੰ ਭਰ ਕੇ ਪਾਣੀ ਦਾ ਇਹਦੇ ਵਿੱਚ ਦਵਾਈ ਪਾ ਦਿਆਂਗੇ ਨੀਲੋਗੜ੍ਹ, ਤੇ ਉਹਦੇ ਨਾਲ ਫਿਰ ਇਹ ਗਲ ਗੁਲ ਜਾਏਗੀ ਵਿੱਚ। ਤੇ ਦੱਬ ਕੇ ਥੱਲੇ ਤਾਂ ਹੀ ਉੱਦਣ ਦਾ ਛੱਡਿਆ ਸੀ ਪਰਸੋਂ ਦਾ ਕਿ ਇਹ ਗਲ ਜੇਗੀ। ਪਰ ਚਲੋ ਬਾਕੀ ਦੇਖ ਲਾਂਗੇ ਘੁੰਮ ਫਿਰ ਕੇ, ਜਿਵੇਂ ਆਪਾਂ ਗੜਾਈ ਕਰਾਉਂਦੇ ਹੁੰਦੇ ਹਾਂ ਉਵੇਂ ਫਿਰ ਮੋਟਾ ਜਿਹੜਾ ਵੀ ਜੰਮੇਗਾ, ਕੋਈ ਕੋਈ ਜੜ ਹੋਏਗੀ, ਉਹਨੂੰ ਫਿਰ ਆਪਾਂ ਹੱਥਾਂ ਨਾਲ ਦੱਬ ਦੁੱਬ ਦੇਵਾਂਗੇ ਪੈਰਾਂ ਪੂਰਾਂ ਨਾਲ, ਤੇ ਕਰਾਂਗੇ ਕੋਈ ਹੱਲ ਮੋਟੀ ਜੀਰੀ ਦਾ। ਨਹੀਂ ਤਾਂ ਨਾ ਹੋਏਗਾ ਤਾਂ ਫਿਰ ਇਹਨੂੰ ਹੱਥਾਂ ਨਾਲ ਵਢਾ ਲਵਾਂਗੇ ਭਈਆਂ ਤੋਂ। ਬਾਕੀ ਦੇਖਦੇ ਹਾਂ ਜਿਵੇਂ ਚੱਲਦਾ ਸਿਸਟਮ ਚਲਾਉਂਦੇ ਹਾਂ। ਹਾਂਜੀ, ਕੱਦੂ ਡੂੰਘਾ ਵੀ ਕਾਫੀ ਹੋ ਗਿਆ। ਆਹ ਦੇਖ ਲਓ, ਟਰੈਕਟਰ ਦਾ ਅੱਧਾ ਅੱਧਾ ਟਾਇਰ ਲੰਘੀ ਜਾਂਦਾ ਵਿੱਚ। ਤੇ ਆਹ ਦੇਖੋ ਮਗਰਲਾ ਟਾਇਰ ਵੀ ਕਿੰਨਾ ਜਾਂਦਾ ਹੈ ਵਿੱਚ। ਤੇ ਚਿਕੜੀ ਬਣ ਗਈ ਹੈ ਪੂਰੀ, ਐਨ ਲੇਲੀ ਬਣ ਗਈ ਹੈ ਪੂਰੀ। ਕਰੋ ਚੈੱਕ ਕਿੰਨਾ ਕਿੰਨਾ ਟਰੈਕਟਰ ਜਾਂਦਾ ਪਿਆ ਵਿੱਚ। ਹਲੇ ਪਾਣੀ ਘੱਟ ਹੈ ਖੇਤ ਦੇ ਵਿੱਚ, ਤੇ ਜੇ ਪਾਣੀ ਹੁੰਦਾ ਫਿਰ ਅੱਧਾ ਅੱਧਾ ਟਾਇਰ ਡੁੱਬ ਜਾਣਾ ਸੀ ਵਿੱਚ। ਤੇ ਯੂਰੀਆ ਖਾਦ ਪਾਉਣਾ ਵੀ ਬੜਾ ਔਖਾ ਹੋ ਜਾਂਦਾ ਜਿਹੜਾ ਡੂੰਘਾ ਜ਼ਿਆਦਾ ਹੋ ਜਾਵੇ ਕੱਦੂ। ਜਿਵੇਂ ਪਲਾਓ ਮਾਰ ਕੇ ਕੱਦੂ ਕਰਿਆ ਹੁੰਦਾ ਨਾ, ਐਵੇਂ ਦਾ ਕੱਦੂ ਬਣ ਗਿਆ ਇਹ।
ਬਕਵਾਸ ਬਣਾਤਾ ਦਾ ਏਸੀ ਰੂਮ ਦੇ ਵਿੱਚ ਬਹਿੰਦੇ ਨੇ, ਇੱਥੇ ਆ ਕੇ ਬਾਤਚੀਤ ਕਰਦੇ ਨੇ, ਟਾਈਮ ਪਾਸ ਕਰਕੇ ਨਿਕਲ ਗਏ।
ਸਾਰੇ ਸਰ ਆਹੀ ਦੇਖ ਰਹੇ ਨੇ।
Last where is where is where ਜਿਨ੍ਹਾਂ ਦੇ ਖੇਤ ਦੇ ਵਿੱਚ ਅ, ਜਗ੍ਹਾ ਨਹੀਂ, ਰਾਹ ਨਹੀਂ ਹੈ,
ਸਰ ਉਹ ਪੰਜ ਕਿੱਲੇ ਦੇਖੋ ਜੀ, ਇਹ ਕਿਸੇ ਨਾ ਵਿਚਾਰੇ ਦੇ ਕੋਲ ਪੰਜ ਹੀ ਕਿੱਲੇ ਨੇ ਮੈਨੂੰ ਲੱਗਦਾ, ਸਾਰੇ ਦਾ ਸਾਰਾ ਖੇਤ ਖਤਮ ਨੇ।
ਬਜ਼ੁਰਗੋ
ਸਿਰਫ ਇੱਕ
ਪੈਲੀਆਂ ਦਬਾਇਆ ਖਰਾਬ ਹੋ
ਬਜ਼ੁਰਗੋ
ਪਈ ਖਰਾਬ ਹੈ, ਅਗਲਾ
ਗਈਆਂ, ਉਹ ਕੀ ਕਰਨਗੇ?
ਬਜ਼ੁਰਗੋ ਬਜ਼ੁਰਗੋ, ਬੇਨਤੀ ਮੇਰੀ ਇੱਕ ਹੈ, ਦੇਖੋ ਜਿਹੜੇ ਤਾਂ ਅਫਸਰ ਨੇ ਇਹਨਾਂ ਨੇ ਤਾਂ ਵੋਟਾਂ ਲੈਣੀ ਹੈ, ਅਸੀਂ ਤੁਹਾਡੇ ਨਾਲ ਵਿਚਰਨਾ ਹੈ।
ਜਾ ਹੀ ਨਹੀਂ ਰਿਹਾ। ਸਰ ਅਸੀਂ ਸਭ ਨਾਲ ਅਸੀਂ ਵੀ ਸਹਿਮਤ ਹਾਂ ਜੀ, ਵੋਟਾਂ ਪਾਉਣ ਚ ਅਸੀਂ ਵੀ ਉਹਨਾਂ ਦੇ ਮਗਰ ਜਾਂਦੇ ਹਾਂ।
ਹਾਂ ਹਾਂ, ਮੇਰੀ ਬੇ- ਬੇਟੀ ਮੇਰੀ ਬੇਨਤੀ ਤਾਂ ਸੁਣ ਲਓ। ਗ- ਸਾਨੂੰ ਲੱਗਦੀ ਹੈ ਤਾਂ ਅਸੀਂ ਆਉਣਾ ਤੁਹਾਡੇ ਕੋਲ, ਇਹਨਾਂ ਅਫਸਰ ਦੇ ਤਾਂ ਆਪਣੀ ਤਨਖਾਹ ਲੈਣੀ ਹੈ, ਉਹਦਾ ਕੋਈ ਮਤਲਬ ਨਹੀਂ। ਤੁਸੀਂ ਦੱਸੋ, ਮੈਂ ਇਹ ਗੱਲ ਕਰਦਾ, ਮੇਰਾ ਦਿਮਾਗ ਜਿੰਨਾ ਕੁ ਮੇਰਾ ਚੱਲਦਾ, ਮੈਂ ਤਾਂ ਇਹ ਕਹਿੰਦਾ ਵੀ ਆਪਾਂ ਪਹਿਲਾਂ ਡੀਸੀ ਸਾਹਿਬ ਨੂੰ ਮਿਲੀਏ, ਇਹਨਾਂ ਨੂੰ ਬੁਲਾਉਣੇ। ਜੇ ਤੁਹਾਨੂੰ ਕੋਈ ਹੋਰ ਲੱਗਦੀ ਹੈ ਗੱਲ, ਤੁਸੀਂ ਮੈਨੂੰ ਦੱਸੋ ਆਪਾਂ ਕਿਵੇਂ ਕਰੀਏ।
ਸਰ ਅਸੀਂ ਇਹੀ ਕਹਿਣਾ ਡੀਸੀ ਸਾਹਿਬ ਨੂੰ ਆਪਾਂ, ਤੁਸੀਂ ਦੱਸ ਦਿਓ, ਅਸੀਂ ਮਿਲ ਲੈਂਦੇ ਹਾਂ।
ਨਹੀਂ ਨਹੀਂ, ਮੈਂ ਨਾਲ
ਗਰਦੌਰੀਆਂ ਦੇ ਜੀ ਉਹਦਾ।
ਜਿਹੜਾ ਇੱਕ ਮਿੰਟ ਜੀ, ਹਾਂ ਇੱਕ ਮਿੰਟ ਜੀ, ਇੱਕ ਮਿੰਟ ਜੀ।
ਮਿਲੂੰਗਾ।
ਸਾਡੀ ਸਰਵੇ ਕਰਾਓ ਜੀ ਮੌਕੇ ਤੇ, ਗਰਦੌਰੀ ਕਰਵਾਓ, ਜੋ ਵੀ ਹੁੰਦਾ ਸਾਡਾ ਮੌਕੇ ਤੇ ਲਿਖਵਾਓ।
ਹਾਂ ਹਾਂ,
ਖੇਤ ਆਹ ਦੇਖੋ ਜੀ ਖਰਾਬ ਨੇ, ਕਿਉਂਕਿ ਅੱਜ ਦੀ ਦਿਹਾੜੀ ਤੋਂ ਕੱਲ ਦੀ ਦਿਹਾੜੀ ਨਿਕਲ ਗਈ, ਸਾਡੀ ਕੋਈ ਸੁਣਵਾਈ ਨਹੀਂ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਆ, ਦੱਸੋ।
ਠੀਕ ਹੈ ਜੀ, ਸਾਨੂੰ ਬੁਲਾ ਲਓ ਜਿੱਥੇ ਅਸੀਂ ਕਹੋਗੇ।
ਪਤਾ ਕੀ, ਦੇਖੋ ਸਾਰੇ ਅਖਬਾਰਾਂ 'ਚ ਆ ਗਿਆ, ਡੀਸੀ ਸਾਹਿਬ ਦਾ ਫਰਜ਼ ਬਣਦਾ ਵੀ ਉਹ ਤੁਹਾਡੇ ਨਾਲ ਆਉਂਦੇ ਅੱਜ।
ਪਤਾ ਕੀ ਹੈ, ਜੇ ਅਸੀਂ ਧਰਨਾ ਲਾ ਕੇ ਬਹਿ ਜਾਈਏ ਤਾਂ ਵੀ ਅਸੀਂ ਮਾੜੇ ਆ, ਜੇ ਅਸੀਂ ਲੰਗਰ ਲਾ ਕੇ ਬਹਿ ਜਾਈਏ ਤਾਂ ਵੀ ਅਸੀਂ ਮਾੜੇ।
ਉਹ ਨਹੀਂ ਨਹੀਂ, ਆਪਾਂ ਗੱਲ ਕਰਾਂਗੇ ਧਰਨੇ ਵਾਲਾ ਟਾਈਮ।
ਜਦੋਂ ਸਾਡੀ ਫਸਲ ਖਰਾਬ ਹੈ ਉਦੋਂ ਅਸੀਂ ਕਿਉਂ ਮਾੜੇ ਆ ਫਿਰ?
ਮੇਰੀ ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਆਪਾਂ ਮੈਂ ਨਾਲ ਚੱਲੂੰਗਾ, ਆਪਾਂ ਗੱਲ ਕਰੀਏ। ਪਹਿਲੀ ਗੱਲ ਤਾਂ ਆਪਾਂ ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ। ਇਹਨਾਂ ਨੂੰ ਤੁਸੀਂ ਦੱਸੋ ਜੀ, ਤੁਸੀਂ ਬੁਲਾਓ ਉਹਨਾਂ ਨੂੰ, ਠੀਕ ਹੈ? ਫਿਰ ਆਪਾਂ ਅਗਲਾ ਹੱਲ ਕੀ ਹੈ, ਮੈਂ ਡੀਸੀ ਮੈਮ ਨਾਲ ਗੱਲ ਕਰੂੰ।
ਚਲੋ ਡੀਸੀ ਸਾਹਿਬ ਤੋਂ ਟਾਈਮ ਲੈ ਲਈਏ ਜੀ। ਇੱਕ ਸੌ ਮੇਰਾ ਹੋਰ ਸਵਾਲ ਹੈ, ਕਿਸਾਨ ਮਰਦਾ ਕਿਉਂ ਹੈ? ਕਿਸਾਨ ਜਿਹੜੇ ਨੇ ਖੁਦਕਸ਼ੀਆਂ ਕਿਉਂ ਕਰ ਰਿਹਾ? ਆ ਮੈਂ ਲਿਖ ਕੇ ਐਪਲੀਕੇਸ਼ਨ ਦਿੱਤੀ ਹੈ, ਸੱਠ ਹਜ਼ਾਰ ਨੂੰ ਮੈਂ ਕਿੱਲੇ ਠੇਕੇ ਤੇ ਲਈ ਹੈ, ਪੰਦਰਾਂ ਹਜ਼ਾਰ ਰੁਪਈਆ ਮੈਂ ਕਿਦਾਂ ਇਹਨੂੰ ਪਾਲਣ
ਆ ਕੱਲ ਦੀ ਵੀਡੀਓ
ਪਾਲਣ
ਵਾਸਤੇ ਲਾਤਾ, ਕਿੰਨਾ ਹੋ ਗਿਆ?
ਦਿਖਾਇਓ, ਕੱਲ ਦੀ ਕੱਢਿਓ।
ਪਝੱਤਰ।
ਪਝੱਤਰ, ਇੱਕ ਪਝੱਤਰ ਹੋ ਗਿਆ।
ਪੰਦਰਾਂ ਹਜ਼ਾਰ ਕੱਲ ਦੀ।
ਪੰਦਰਾਂ ਹਜ਼ਾਰ ਰੁਪਈਆ ਹੋਰ ਲਾ ਕੇ ਬਾਸਮਤੀ ਦੇ ਬੀਜੂੰਗਾ ਤਾਂ ਮੈਂ ਇਹਨੂੰ ਪਾਲੂੰਗਾ। ਆਹ ਨਿੱਛਰ ਰਹੀ ਹੈ ਸਰ, ਆਹ ਨਿੱਛਰ ਹੀ ਹੈ। ਇੱਕ ਲੱਖ ਰੁਪਈਆ ਮੇਰਾ ਤਕਰੀਬਨ ਹੋ ਗਿਆ ਇਸ ਕਿੱਲੇ ਦੇ ਉੱਤੇ। ਮੈਂ ਖੁਦਕੁਸ਼ੀ ਨਾ ਕਰੂੰਗਾ ਤਾਂ ਕੀ ਕਰੂੰਗਾ?
ਕੱਲ ਆ ਕੇ ਖੇਤ 'ਚ ਵਾਹਣ 'ਚ ਟਰੈਕਟਰ ਵਾੜਿਆ ਜੀ, ਇੱਕ ਟਰੈਕਟਰ ਨਹੀਂ, ਇੱਕ ਟਰੈਕਟਰ ਕੱਲਾ ਤੁਰਦਾ ਹੀ ਨਹੀਂ ਆ ਜਿਹੜਾ ਖੇਤ 'ਚ ਜੀਰੀ ਵਾਲੇ ਵਾਹਣ 'ਚ। ਆ ਦੇਖੋ ਜੀ, ਟਰੈਕਟਰ ਬੈਕ ਕਰ ਕਰਕੇ ਦੁਬਾਰਾ ਤੋੜ ਰਿਹਾ, ਟੈਂਕੀ ਪੂਰੀ ਕਿੱਲੇ ਕਿੱਲੇ ਥਾਂ 'ਚ ਖਾ ਗਿਆ। ਆਪਾਂ ਤਾਂ ਕਹਤਾ ਜੀ ਪੰਦਰਾਂ ਹਜ਼ਾਰ ਖਰਚਾ ਆਇਆ, ਕੋਈ ਗੱਲ ਨਹੀਂ ਜੀ, ਮੁਆਵਜ਼ਾ ਬਣਦਾ ਦਸ ਹਜ਼ਾਰ
ਨਹੀਂ, ਉਹੀ ਹੈ ਸਰ, ਤੁਸੀਂ ਦੱਸੋ ਅਸੀਂ ਇਹਦਾ ਹੱਲ ਕੀ?
ਨਹੀਂ ਹੁਣ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ, ਇੱਕ ਮਿੰਟ, ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ ਪਿੱਛੇ ਪਿਛਲੇ ਸਾਲ ਕਾ ਤੋਂ ਪਿਛਲੇ ਸਾਲ ਪਾਣੀ ਆਇਆ ਸੀ, ਹੜ੍ਹ ਆ ਗਿਆ ਜੀ, ਹੜ੍ਹ ਆ ਗਿਆ ਜੀ, ਫਸਲਾਂ ਮਰ ਗਈਆਂ ਜੀ ਇੱਥੇ, ਸਾਨੂੰ ਪੈਸੇ ਕਿੰਨੇ ਦਿੱਤੇ?
ਰੁਪਇਆ ਮੁਆਵਜ਼ਾ ਪਾ ਦਿਓ, ਕੋਈ ਗੱਲ ਨਹੀਂ ਜੀ।
ਪੰਜ ਹਜ਼ਾਰ। ਕੀ ਪੰਜ ਹਜ਼ਾਰ ਦੇ ਨਾਲ ਮੇਰਾ ਕਦੇ ਮੇਰੀ ਜਾਨ ਬਚੂਗੀ? ਮੈਂ ਲੱਖ ਰੁਪਏ ਦਾ ਕਦੇ ਨਾ ਇੱਕ ਕਿੱਲੇ ਦੇ ਕਦੇ ਕਰਜ਼ਾ ਚੁੱਕ ਲਿਆ, ਆੜ੍ਹਤੀ ਦੇ ਲੈ ਕੇ ਸਭ ਕੰਮ ਕੀਤੇ ਨੇ, ਪਰ ਜਿਹੜੀ ਸਰਕਾਰ ਹੈ ਉਹ ਚੁੱਪ ਕਰਕੇ ਝਾੜੂ ਵਾਇਰਸ ਹੈ ਜੀ, ਜਿੰਨੇ ਅਫਸਰ ਆਏ ਵਾਇਰਸ ਹੈ ਜੀ ਇੱਥੇ।
ਜਿਹੜੀ ਤੇਲੇ ਦੀ ਸਪਰੇਅ ਕਰਾਉਣ ਲੱਗੇ ਹੋ, ਸਾਡਾ ਜੇ ਪੰਜ ਹਜ਼ਾਰ ਖਰਚਾ ਆਉਣਾ ਸੀ, ਦਸ ਹਜ਼ਾਰ ਰੁਪਇਆ ਤਾਂ ਸਾਡਾ
ਵੀ ਤੁਸੀਂ ਉੱਨੀ ਸੌ ਬਾਈ ਤੋਂ ਲੈ ਕੇ ਹੁਣ ਤੱਕ ਕੀ ਕਰ ਲਏ? ਤੁਹਾਡੇ ਡਾਕਟਰ ਕੀ ਕਰਦੇ ਨੇ ਪਏ?
ਨਾ
ਖਰਚਾ ਕਰਵਾਤਾ ਜੀ ਪਹਿਲਾਂ।
ਹੁਣ ਤੱਕ ਉੱਨੀ
ਬੀਜ ਨੇ ਵਿੱਚ ਦੋ ਬੀਜ।
ਚਲੋ ਮੈਨੂੰ ਐਂ ਦੱਸੋ ਬਜ਼ੁਰਗੋ, ਹੁਣ ਆਪਾਂ ਇੱਕ ਤਾਂ ਚਲੋ ਦੱਸੋ, ਮੈਂ
ਸੌ ਬਾਈ ਤੋਂ ਲੈ ਕੇ ਹੁਣ ਤੱਕ ਕੀ ਕਰਦੇ ਨੇ ਪਏ?
ਸਰ ਇਹੀ ਤਾਂ ਦੱਸ ਰਹੇ ਹਾਂ ਸਾਡੀ ਗਰਦੌਰੀ ਕਰਵਾ ਕੇ ਜੀ, ਮੈਡਮ ਗਰਦਾਵਰੀ ਕਰਵਾ ਕੇ ਜੀ ਮੁਆਵਜ਼ਾ।
ਮੈਂ ਤਾਂ ਇਹ ਕਹਿਣਾ ਵੀ ਤੁਹਾਡੀ ਕੀ ਡਿਮਾਂਡ ਹੈ, ਅਸੀਂ ਤੁਹਾਡੇ ਨਾਲ ਹੈ। ਤੁਸੀਂ ਫਿਰ ਮੈਂ ਤੁਹਾਨੂੰ ਟਾਈਮ ਦਿੰਦਾ, ਠੀਕ ਹੈ?
ਹਾਂਜੀ
ਮੈਂ ਜਾਂਦਾ, ਪਹਿਲਾਂ ਮੈਂ ਗੱਲ ਕਰਦਾ, ਫਿਰ ਆਪਾਂ ਡੀਸੀ ਮੈਡਮ ਨੂੰ ਮਿਲਦੇ ਹਾਂ ਅੱਜ ਹੀ, ਮੈਂ ਕੋਈ ਲੇਟ ਨਹੀਂ।
ਸਰ, ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ, ਦੱਸ ਦਿਓ ਜੀ, ਉਹਨਾਂ ਦਾ ਉਤਾਰਾ ਕਰਾਉਣਾ ਹੈ ਡੀਸੀ ਮੈਡਮ ਦਾ ਜੀ, ਉਹਨਾਂ ਨੂੰ ਕਰਾ ਦਿੰਦੇ ਆ ਜੀ ਜਿਵੇਂ।
ਉਹ ਲਿਖਿਆ ਹੋਇਆ ਤੁਸੀਂ, ਠੀਕ ਹੈ?
ਹਾਂਜੀ,
ਕੋਈ ਨਹੀਂ, ਪਹਿਲਾਂ ਆਪਾਂ ਮੈਂ ਮੈਡਮ ਨਾਲ ਹੁਣੇ ਗੱਲ ਕਰਦਾ।
ਅਸੀਂ ਤਾਂ ਜੀ ਤੁਹਾਡੇ ਕੋਲ ਹੀ ਇੱਥੇ ਹੀ ਕਰਨਾ ਸੀ ਵੀ ਅਸੀਂ ਇੱਥੇ ਤੁਹਾਨੂੰ ਦੇ ਦਾਂਗੇ, ਕਿਉਂਕਿ ਸਾਰੇ ਨਗਰ ਨੇ ਜੀ ਸਾਈਨ ਕਰਤੇ ਆ ਜੀ।
ਨਹੀਂ, ਮੈਨੂੰ ਦੇ ਦਿਓ, ਕੋਈ ਗੱਲ ਨਹੀਂ, ਠੀਕ ਹੈ? ਜੇ ਲੋੜ ਪਈ ਮੈਂ ਨਹੀਂ, ਵੈਸੇ ਆ ਜਿਓ, ਉਹ ਗੱਲ ਦਾ ਕੋਈ ਫਾਇਦਾ, ਪੰਜ ਕੁ ਜਾਣੇ ਤੁਸੀਂ ਨਾ, ਗੱਲ ਦਾ ਫਰਕ ਪੈਂਦਾ।
ਸਰ ਸਾਡੀ ਲਿਖਤੀ
ਇੱਕ ਦੇ ਦਿਓ, ਬਾਕੀ ਦੋ ਰੱਖ ਲਓ।
ਇੱਕ ਇੱਕ ਤੁਸੀਂ
ਲਿਖਤੀ ਜੀ ਸੁਣਵਾਈ ਹੋ ਜਾਵੇ ਸਾਡੀ ਤਾਂ ਸਾਡੀ ਮਿਹਰਬਾਨੀ ਹੈ।
ਉਹ ਤਾਂ ਜੇ ਤੁਸੀਂ ਇਹ ਰੱਖਣੀ ਵੀ ਹੈ, ਮੈਂ ਮੂੰਹ ਜ਼ਬਾਨੀ ਗੱਲ ਕਰ ਲਵਾਂ, ਤੁਸੀਂ
ਨਹੀਂ ਜੀ, ਨਹੀਂ, ਸਾਡੇ ਕੋਲ ਤਿੰਨ ਚਿੱਠੀਆਂ।
ਨਹੀਂ ਸਰ, ਆ ਲੈ ਜਾਓ।
ਨਾਲ ਦੇ ਦਿਓ।
ਨਾ ਦੇ ਦੋ ਨਾਲ ਮੇਰਾ ਨਾ ਤਾਂ ਹੀ ਗੱਲ ਪਤਾ ਲੱਗੂਗਾ, ਲਿਖਿਆ ਲਿਖ ਕੇ ਪੜ੍ਹ ਤੇ ਦੇ ਦੋ ਇੱਕ ਮੋਬਾਈਲ 'ਚ ਖਿੱਚ ਲਓ ਇੱਕ ਫੋਟੋ ਤੁਸੀਂ।
ਆ ਬਾਬਾ ਤੂੰ ਖੜ ਜਾਓ ਜੀ, ਆ ਜਾਓ ਵੀਰੇ, ਇੱਥੇ ਆ ਜਾਓ ਸਰਪੰਚ ਜੀ।
ਨਹੀਂ ਨਹੀਂ, ਪੂਰਾ ਹੋਊਗਾ, ਤੁਸੀਂ ਮੈਂ ਹੁਣੇ ਜਾਣਾ ਗੱਲ ਕਿ ਨਹੀਂ।
ਆ ਬਸ ਉੱਪਰ ਲਈ ਦੇ ਦੂ, ਕੋਈ ਗੱਲ ਨਹੀਂ, ਟਿੱਕ ਲਾ ਦੂੰਗਾ।
ਇਹ- ਇਹਦੇ ਟਿਕ ਕਰੋ ਜੀ ਡੀਸੀ ਸਾਹਿਬ ਵਾਲਾ।
ਕਿਵੇਂ ਟਿੱਕ ਦੀ ਤਾਂ ਲੋੜ ਹੀ ਨਹੀਂ ਉਹਨਾਂ ਨੂੰ।
ਆ ਕਰ ਦਿਓ ਉੱਪਰ ਲੈ ਉਹ ਤਾਰਾ ਬਸ ਐ ਟਿੱਕ ਲਾ ਦਿਓ ਜੀ, ਫਿਰ ਤੁਹਾਡੇ ਕੋਲ ਤੁਹਾਡੀ ਕੋਲ ਹਾਂ ਉੱਪਰ ਬਸ।
ਅੱਛਾ, ਕੀ ਕਰਾਂ ਮੈਂ ਇਹਨੂੰ ਮਾਂ? ਹਾਂ,
ਆ ਲਓ
ਕੋਈ ਨਹੀਂ, ਮੈਂ ਹੁਣੇ ਗੱਲ ਕਰਦਾ।
ਸਰਪੰਚ ਸਾਹਿਬ ਖੜੇ ਨੇ। ਸਰਪੰਚ ਸਾਹਿਬ ਦੋ
ਸਰਪੰਚ ਸਾਹਿਬ, ਜਾਂ ਤਾਂ ਤੁਸੀਂ ਆ ਜਿਓ ਮੇਰੇ ਕੋਲੇ, ਠੀਕ ਹੈ? ਤੁਸੀਂ ਆਓ, ਤੁਸੀਂ ਤਿਆਰ ਹੋ ਕੇ ਆਓ, ਆਪਾਂ ਮਿਲੀਏ ਮੈਡਮ ਨੂੰ।
ਤੈਨੂੰ ਫੋਨ ਕਰਦਾ, ਫੋਨ ਹੀ ਚੱਕਿਆ ਤੂੰ ਕਰ।
ਉਹ ਗੱਲ ਇਹ ਹੈ ਵੀ ਆਹ ਤੁਸੀਂ ਵੀ ਆਇਓ ਨਾਲ, ਆਪਾਂ ਬਹਿ ਕੇ ਗੱਲ ਕਰੀਏ। ਉਹ ਤੋਂ ਬਾਅਦ ਆਪਾਂ ਤੁਹਾਡੇ ਮਹਿਕਮੇ ਵੱਲੋਂ ਕੀ ਇਹਦਾ ਉਹ ਹੈ ਜੀ। ਤੁਸੀਂ ਦੇਖੋ, ਮੈਂ ਇੱਕ ਨਾਨ ਟੈਕਨੀਕਲ ਬੰਦਾ, ਮੈਨੂੰ ਇਹ 'ਚ ਕੋਈ ਗੁਰੇਜ਼ ਨਹੀਂ ਕਹਿਣ 'ਚ ਵੀ ਮੈਨੂੰ ਇਹਦੇ ਬਾਰੇ ਘੱਟ ਨੌਲੇਜ ਹੈ। ਤੁਸੀਂ ਹੁਣ ਟੈਕਨੀਕਲ ਫੀਲਡ 'ਚੋਂ ਤੁਸੀਂ ਮੈਨੂੰ ਇਹ ਦੱਸੋ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਹੈਲਪ ਕਰਨੀ ਹੈ, ਕਿਵੇਂ ਕਰਨੀ ਇਹ ਮੈਨੂੰ ਤੁਸੀਂ ਦੇਖੋ, ਟੈਕਨੀਕਲ ਅਫਸਰ ਹੋ ਮੌਕੇ ਦੇ, ਮੈਨੂੰ ਇਹ ਦੱਸੋ।
ਹੱਲ ਤਾਂ ਇਹ ਹੈ ਜੀ, ਇਹਦਾ ਥੋੜ੍ਹਾ ਆਪਾਂ ਸਰਵੇ ਕਰਵਾ ਦਈਏ, ਸਰਵੇ ਕਰਾ ਕੇ ਸਾਰੇ ਜਿਵੇਂ ਗੁਲਾਬ ਜੀ ਕਹਿੰਦੇ ਆ ਉਹ ਕਰਵਾ ਦਈਏ, ਤੇ ਸਰਕਾਰ ਤੇ ਥੋੜ੍ਹਾ ਜਿਹਾ ਜ਼ੋਰ ਪਾਈਏ ਵੀ ਇਹਨਾਂ ਨੂੰ ਮਤਲਬ ਜਿਹੜਾ
ਠੀਕ ਹੈ ਜੀ, ਮੁਆਵਜ਼ਾ ਵੀ ਹੈ ਸਰ, ਮੁਆਵਜ਼ਾ ਤਾਂ ਹੈ ਹੀ ਹੈ।
ਨਹੀਂ, ਸਵਾਲ ਤਾਂ ਪੈਦਾ ਇੱਕ ਹੋਇਆ ਹੈ, ਮੇਰਾ ਸਵਾਲ ਇਹੀ ਹੈ ਕਿ ਯੂਨੀਵਰਸਿਟੀ ਦੇ ਬੀਜਾਂ ਦੇ ਵਿੱਚ ਹੀ ਹੈ, ਬਾਕੀ ਜਿਹੜੇ ਪ੍ਰਾਈਵੇਟ ਬੀਜੇ ਨੇ ਉਹਨਾਂ ਦੇ ਕਾਨੂੰਨ ਕਹਿ ਰਿਹਾ ਹੈ ਤੇ ਬਾਕੀ ਦੇ ਵਿੱਚ ਕਿਉਂ ਨਹੀਂ ਹੈ?
ਹਾਂਜੀ, ਇਹ ਸਾਨੂੰ ਤਾਂ ਕਾਨੂੰਨ ਚਾਹੀਦਾ ਜੀ ਵੀ ਯੂਨੀਵਰਸਿਟੀ ਦੇ ਕੋਈ ਜਿੱਥੋਂ ਬੀਜ ਲੈ ਰਹੇ ਨੇ ਤੁਸੀਂ ਉਹਨਾਂ ਤੇ ਕੋਈ ਕਾਰਵਾਈ ਕਰੋ ਜੀ।
ਅਗਰ ਬਿਮਾਰੀ ਪੈਦਾ ਹੋ ਗਈ,
ਕੀ ਬਣਦੀ ਕਿ ਹਾਂਜੀ ਇਹ ਦੱਸੋ ਤੁਸੀਂ ਜੀ।
ਨਹੀਂ, ਇਹਦੀ ਇਨਵੈਸਟੀਗੇਸ਼ਨ ਕਿਵੇਂ ਹੋਊ? ਗੱਲ ਤਾਂ ਮੈਂ ਇਹ ਕਹਿਣਾ, ਅੱਜ ਤਾਂ ਆ ਗਈ।
ਅੱਜ ਮੁਆਵਜ਼ਾ ਲੈ ਲਾਂਗੇ ਜੀ ਪੰਜ ਹਜ਼ਾਰ, ਅੱਜ ਬੜੇ ਨਹੀਂ ਹੋ ਚੱਲੇ ਕਿ ਸਾਨੂੰ
ਹਾਂ ਹਾਂ,
ਯੂਨੀਵਰਸਿਟੀ ਘਰੋਂ ਤਾਂ ਨਹੀਂ ਬੀਜ ਬਣਾਉਂਦੀ, ਜਿਹੜੇ ਬਰੀਡਰ
ਫੇਲ ਕਰਨ ਤੇ ਬੈਠੇ ਨੇ ਉਹ।
ਨਹੀਂ,
ਸੀਡਰ ਤੋਂ ਲੈਂਦੀ ਹੈ, ਟੈਸਟਿੰਗ ਵੀ ਕਰਕੇ ਓਪਨ ਕਰਦੇ ਆ।
ਸਾਨੂੰ ਇਹ ਪੁਸ਼ਟੀ ਚਾਹੀਦੀ ਹੈ ਜੀ, ਕਾਨੂੰਨ ਲਾਗੂ ਹੋਣਾ ਚਾਹੀਦਾ ਜੀ ਵੀ ਉਹ ਉਹਨਾਂ ਨੇ ਬੀਜ ਦਿੱਤਾ ਹੈ, ਉਹਨਾਂ ਨੇ ਬੀਜ ਕਿੱਥੋਂ ਲਿਆ, ਵਾਇਰਸ ਕਿਉਂ ਆਇਆ।
ਮੇਨ ਮੁੱਦਾ ਸਾਹਿਬ ਕਿਸੇ ਇਹ ਬੱਚੇ ਨੇ, ਬੱਚਿਆਂ ਨੂੰ ਨਹੀਂ ਪਤਾ। ਮੈਂ ਉੱਨੀ ਸੌ ਮੇਰੀ ਅੱਸੀ ਸਾਲ ਮੇਰੀ ਉਮਰ ਹੋ ਗਈ।
ਅਸੀਂ ਵੀ ਤੁਹਾਡੇ ਤੋਂ ਸਿੱਖਣਾ। ਹਾਂਜੀ,
ਇੱਕ ਮਿੰਟ, ਇੱਕ ਮਿੰਟ ਸਾਹਿਬ, ਅੱਸੀ ਸਾਲ ਮੇਰੀ ਉਮਰ ਹੋ ਗਈ।
ਜ਼ਿੰਮੇਵਾਰੀ ਫਿਕਸ ਕਰਾਓ।
ਪਹਿਲਾ ਹੱਲਾ ਹੋਇਆ ਸੀ ਉੱਨੀ ਸੌ ਸੰਤਾਲੀ ਦਾ।
ਅੱਛਾ ਜੀ,
ਅਸੀਂ ਉੱਨੀ ਸੌ ਸੰਤਾਲੀ ਭਾਦਰੂ ਦਿਨਾਂ ਦੇ ਵਿੱਚ ਕਦਨਾ ਐਸੇ ਨੰਗੇ ਪੈਰੀਂ ਸਭ ਚੀਜ਼ ਕਿਤੇ ਕੱਪੜਾ ਕੋਈ ਨਹੀਂ ਸੀ, ਅਸੀਂ ਇੱਥੇ ਆ ਗਏ। ਦੂਸਰਾ ਹੱਲਾ ਕਿਤਨਾ ਮੈਂ ਗਵਰਨਮੈਂਟ ਕਰ ਰਹੀ ਹੈ, ਕਿਹੜਾ ਚੁਰਾਸੀ ਦਾ ਚੱਲਿਆ। ਮੈਂ ਆਰਮੀ ਚੋਂ ਰਿਟਾਇਰਮੈਂਟ ਆ, ਪੰਜ ਮੇਰੀਆਂ ਲੜਾਈਆਂ ਨੇ।
ਬੜੀ ਵੱਡੀ ਗੱਲ ਹੈ।
ਸੈਕੰਡਲੀ ਕਿੰਨਾ ਨਾਮ ਹੈ, ਜੋ ਹੁਣ ਗਵਰਨਮੈਂਟ ਕਰ ਰਹੀ ਹੈ, ਗਵਰਨਮੈਂਟ ਭਗਵੰਤ ਮਾਨ ਸੁੱਤਾ, ਗੁੱਸਾ ਨਾ ਕਰਿਓ ਜੀ, ਭਗਵੰਤ ਮਾਨ ਸੁੱਤਾ।
ਨਹੀਂ, ਗੁੱਸਾ ਕਰ
ਇੱਕ ਲੈਂਡ ਪੂਲਿੰਗ
ਹਾਂ,
ਹਾਂ ਉਹੀ
ਲਿਆਤੀ, ਦੂਸਰਾ ਤੁਸੀਂ ਆਹ
ਜਦੋਂ
ਦੱਸ ਰਹੇ ਉਹੀ
ਕਰਤਾ,
ਜਦੋਂ ਜਦੋਂ
ਦੱਸ ਰਹੇ ਹਾਂ ਜੀ।
ਲੈਂਡ ਪੂਲਿੰਗ ਦਾ ਵੀ ਵਾਪਸ ਹੋਣੀ ਚਾਹੀਦੀ ਹੈ।
ਉਹ ਕੀ ਹੈ, ਯੂਨੀਵਰਸਿਟੀ ਨੂੰ ਤੇ ਕੰਟਰੋਲ ਕਿਉਂ ਨਹੀਂ ਕਰ ਸਕਿਆ? ਉੱਨੀ ਸੌ ਬਾਈ ਦੇ ਵਿੱਚ ਸੀ ਹੋਈ ਆਈ ਬਿਮਾਰੀ, ਹੁਣ ਤੱਕ ਇਹਨੇ ਕਿਉਂ ਨਹੀਂ ਕੱਢਿਆ?
ਇਹ ਉੱਨੀ ਸੌ ਬਾਈ ਚ ਵੀ ਆਈ ਹੈ।
ਉੱਨੀ ਸੌ ਬਾਈ
ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਚ
ਉਹਦਾ
ਕੋਲ ਗੱਲ ਹੈ, ਤੁਸੀਂ ਆਓ ਪਹਿਲਾਂ, ਮੇਰੇ ਜੋ ਆਪਣੇ ਹੱਥ 'ਚ ਹੈ, ਆਪਾਂ ਪਹਿਲਾਂ ਮੈਂ ਜੋ ਆਪਣੇ ਹੱਥ 'ਚ ਆਪਾਂ ਕਰੀਏ ਇਹਦੇ ਬਾਰੇ। ਮੇਰੇ ਕੋਲ ਆਪਣੇ ਕੋਲ ਜੋ ਗੱਲਬਾਤ ਹੈ, ਤੁਸੀਂ ਜੀ ਇਹ ਦੇਖੋ, ਇਹਦੀ ਇਨਵੈਸਟੀਗੇਸ਼ਨ ਲਈ ਮੈਨੂੰ ਦੱਸੋ ਕਿਹਨੂੰ ਮਿਲਣਾ ਪਊ। ਤੁਸੀਂ ਗੱਲ ਕਰਦੇ ਹੋ, ਕੌਣ ਕਰਦਾ? ਇਹ ਬਾਈ ਵਾਲੀ ਗੱਲ ਤਾਂ ਠੀਕ ਹੈ, ਅੱਜ ਫਿਰ ਫਿਰ ਪੱਚੀ ਨੂੰ ਰੋਵਾਂਗੇ।
ਹਾਂ ਫਿਰ ਪੱਚੀ ਆ ਗਿਆ ਜੀ, ਗਾਂ ਛੱਬੀ ਜਾਂ ਇੱਕ ਸਾਲ ਨਿਕਲ ਗਿਆ, ਸਤਾਈ ਚ ਫੇਰ ਆ ਜਾਊਗਾ ਜੀ।
ਹਾਂ, ਇਹਦੇ ਜੋ ਜੋ ਵਿੱਚ ਉੱਚ ਅਧਿਕਾਰੀ ਹੈ,
ਨਹੀਂ, ਇਹਦਾ ਇੱਕ ਹੋਰ ਸੁਣੋ, I am very clear, ਆਪਾਂ ਇਹਦਾ ਕੋਈ ਪਾਰ ਉਤਾਰਾ ਕਰਨਾ, ਇਹ ਨਹੀਂ ਮਤਲਬ ਵੀ ਆਪਾਂ ਐਵੇਂ ਗੇੜਾ ਜਿਹਾ ਕੱਢ ਕੇ ਸਾਰ ਦਈਏ, ਠੀਕ ਹੈ ਨਾ?
ਯਾਰ ਜੇ ਬਿੱਲਾਂ ਦੀਆਂ ਰਸੀਦਾਂ ਹੈਗੀਆਂ ਨੇ ਤਾਂ ਲਿਆਓ ਫਿਰ ਤਾਂ ਹੀ
ਸਾਰੇ ਬਿੱਲ ਅਸੀਂ ਨਾਲ
ਹਰ ਵੇਲੇ ਬਿੱਲ
ਆਪਾਂ।
ਲਾਵਾਂਗੇ ਜੀ, ਨਾਲ ਲਾਵਾਂਗੇ ਜੀ ਬਿੱਲ ਅਸੀਂ।
ਹਾਂ।
ਇਹਦਾ ਆਪਾਂ ਹੱਲ।
ਇਹ ਪਤਾ ਕੀ, ਇਹ ਜਿਹੜੇ
ਸਰ ਪਤਾ ਕੀ ਹੈ, ਅਸੀਂ ਇਹੀ ਤਾਂ ਉਹ ਕਰਦੇ ਹਾਂ ਕਿ ਕੱਲਾ ਯੂਨੀਵਰਸਿਟੀ ਦੀ ਪ੍ਰੋਬਲਮ ਕਿਉਂ ਹੈ? ਇੱਥੇ ਬੰਦਾ ਜੀ ਉਹਨੇ ਛੱਬੀ ਮੁੱਲ ਲਿਆ ਦੁਕਾਨ ਤੋਂ, ਜਿਹੜੀ ਰੋਪੜ ਅੱਡੇ 'ਚ ਦੁਕਾਨ ਹੈ, ਉਹਦਾ ਛੱਬੀ ਠੀਕ ਹੈ, ਜਿਹੜਾ ਯੂਨੀਵਰਸਿਟੀ ਚੋਂ ਬੀਜ ਲਿਆ ਰਿਹਾ ਉਹ ਖਰਾਬ ਹੈ।
ਅਸੀਂ ਤਾਂ ਆਪਾਂ ਤਾਂ ਇਹ ਆਪਾਂ ਤਾਂ ਮੇਰੀ ਬੇਨਤੀ ਸੁਣੋ, ਆਪਾਂ ਤਾਂ ਇਹ ਵੀ ਕਹਿੰਦੇ ਆਪਾਂ ਤਾਂ ਇਹ ਵੀ ਕਹਿੰਦੇ ਆ ਵੀ ਅਸੀਂ ਨਹੀਂ ਕਹਿੰਦੇ ਯੂਨੀਵਰਸਿਟੀ, ਅਸੀਂ ਤਾਂ ਇਹ ਕਹਿੰਦੇ ਸਾਡਾ ਹੱਲ ਕਰ ਦਿਓ ਵੀ ਕੀ ਹੈ।
ਇੱਕੋ ਡੇਟ 'ਚ ਲੱਗੇ ਹੋਏ ਨੇ ਜੀ। ਹੱਲ ਕਰ ਦਿਓ
ਬਿਲਕੁਲ ਜੀ।
ਅਸੀਂ ਤਾਂ ਇਸ ਗੱਲ 'ਚ ਹੀ ਨਹੀਂ ਪੈਂਦੇ। ਚਲੋ ਅਸੀਂ ਤਾਂ ਇਹ ਗੱਲ, ਹਾਂ ਹਾਂ, ਇਹ ਕੀ ਗੱਲ ਹੈ, ਯੂਨੀਵਰਸਿਟੀ ਦੀ ਹੈ, ਜ਼ਮੀਨ 'ਚ ਹੈ, ਕਿਹਦੇ 'ਚ ਹੈ, ਸਾਡਾ ਹੱਲ ਕੱਢ ਦਿਓ।
ਜਾਂ ਯੂਨੀਵਰਸਿਟੀ ਕਹਿ ਜਾਵੇ ਜੀ ਵੀ ਸਾਡੇ ਕੋਲੋਂ ਬੀਜ ਨਾ ਖਰੀਦਿਆ ਕਰੋ ਜੀ, ਸਾਨੂੰ ਤਾਂ ਦੋ ਲਫ਼ਜ਼ਾਂ 'ਚ ਕਹਿ ਦੇਵੇ।
ਹਜੇ ਤੱਕ ਸਰ ਇਹਨਾਂ ਨੂੰ ਇਹੀ ਨਹੀਂ ਪਤਾ ਲੱਗਿਆ ਵੀ ਇਹ ਫੰਗਸ ਨਾਲ ਆ ਰਿਹਾ,
ਲਾਸਟ ਈਅਰ
ਹਾਂ, ਮੈਂ ਉਹੀ ਤੁਹਾਨੂੰ ਕਹਿਣਾ ਬ੍ਰਦਰ, ਇਹ
ਇਹ ਕੀੜੀ ਦਾ, ਇਹ ਤੇਲੇ ਦਾ। ਹਜੇ ਤੱਕ ਉਹ ਇਹੀ ਨਹੀਂ ਕਲੀਅਰ
ਤੁੱਕੇ
ਹਿੱਟ ਐਂਡ ਟਰਾਇਲ
ਕਰ ਸਕੇ ਵੀ
ਲਾ ਰਹੇ, ਕੋਈ ਕਹਿੰਦਾ ਤੇਲੇ ਵਾਲੀ
ਮੈਥਡ ਹੈ।
ਆ ਕਿਉਂ ਰਿਹਾ।
ਹਾਂ, ਇਹ ਹਿੱਟ
ਕਰ ਦੋ, ਕੋਈ
ਇਹ ਗਰਮੀ ਨਾਲ
ਐਂਡ
ਉਹ ਤਾਂ ਸਿਰਫ
ਬੁਖਾਰ ਕਰ।
ਟਰਾਇਲ ਹੈ।
ਉਹੀ ਗੱਲ ਆ ਜੀ,
ਸਾਡਾ ਖਰਚਾ
ਹਾਂ,
ਉਹ ਤਾਂ ਸਿਰਫ ਤੁੱਕੇ ਲਾ ਰਹੇ ਨੇ।
ਕਰਵਾ ਰਹੇ ਨੇ ਜੀ ਵੱਧ ਤੋਂ ਵੱਧ। ਹੁਣ ਆਹ ਮੁੰਡਾ ਜੀ, ਪੈਕਸੀ ਲਾਉਣ ਦਵਾਈ ਸਿਰੇ ਤੇ ਜਾ ਕੇ ਹੁੰਦੀ ਹੈ, ਤੇਰਾਂ ਸੌ ਰੁਪਏ ਦੀ ਕਿੱਲੇ ਦੀ ਦਵਾਈ ਪੈਂਦੀ ਹੈ। ਜਦੋਂ ਕਿ ਉਹ ਟ੍ਰਾਇਲ ਕਰਾਉਣ ਲਈ ਨਾ ਸਭ ਤੋਂ ਪਹਿਲਾਂ ਆਪਣੇ ਖੇਤੀਬਾੜੀ ਯੂਨੀਵਰਸਿਟੀ ਵਾਲੇ ਆਏ ਜੀ, ਤੁਸੀਂ ਪੈਸਾ ਲੋਨ ਕਰ ਪੈਸਾ ਲੋਨ ਕਰਵਾਤੀ। ਉਸ ਤੋਂ ਬਾਅਦ ਤੁਸੀਂ ਇੱਥੇ ਯਾਰ ਸਾਡੇ ਕੋਲੋਂ ਟ੍ਰਾਇਲ ਕਰਵਾਉਣੇ, ਅਸੀਂ ਪੰਜਾਹ ਹਜ਼ਾਰ ਚ ਤਾਂ ਪਹਿਲਾਂ ਹੀ ਬੈਠੇ ਆ, ਉੱਪਰੋਂ ਤੁਸੀਂ ਸਾਡੇ
ਉਹਦਾ ਉਹ ਤਾਂ ਯਾਰ, ਹਾਂ, ਉਹਦਾ ਹਿੱਟ ਐਂਡ ਟਰਾਇਲ ਮੈਥਡ।
ਉਹੀ ਗੱਲ ਆ ਜੀ, ਤੁੱਕੇ ਨੇ ਸਰ, ਤੁੱਕੇ ਨੇ ਜੀ, ਉਹਨਾਂ ਨੂੰ
ਤੇ ਟ੍ਰਾਇਲ ਕਰ ਰਹੇ ਹੋ ਯਾਰ।
ਹਾਂ, ਉਹ ਤਾਂ ਤੁੱਕੇ ਨੇ।
ਇਹੀ ਨਹੀਂ ਪਤਾ।
ਉਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਹਿੱਟ ਐਂਡ ਟਰਾਇਲ ਮੈਥਡ ਹੈ ਵੀ ਪਹਿਲਾਂ ਬੁਖਾਰ ਵਾਲੀ ਲਾ ਕੇ ਦੇਖ ਲਓ, ਫਿਰ ਜ਼ੁਕਾਮ ਵਾਲੀ ਲਾ ਕੇ ਦੇਖ ਲਓ, ਫਿਰ ਫਲਾਣੇ।
ਹਾਂ ਜੀ, ਹਾਂ ਜੀ, ਕਦੇ ਫੰਗਸ ਵਾਲੀ ਪਵਾ ਦਿਓ, ਕਦੇ
ਮੈਂ ਹਾਂ
ਬੇਨਤੀ ਤਾਂ ਇਹ ਹੈ ਮੁੱਖ ਦੀ ਗੱਲ ਜੀ,
ਤੇਲੇ ਵਾਲੀ ਪਵਾ ਦਿਓ, ਕੋਈ ਲੋਟ।
ਹਾਂਜੀ,
ਸਾਰੀ ਪਿੰਡ ਦੀ ਨਗਰ ਬੈਠਾ, ਸਰਪੰਚ ਪੰਚ ਸਾਰੇ ਖੜੇ ਨੇ, ਸਾਨੂੰ ਇਹ ਵਿਸ਼ਵਾਸ ਦਵਾ ਕੇ ਜਾਓ ਜੀ, ਕਦੋਂ ਤੱਕ ਤੁਸੀਂ ਤਹਿਸੀਲਦਾਰ ਨੂੰ ਬੁਲਾਉਂਦੇ ਹੋ, ਕਦੋਂ ਤੱਕ ਡੀਸੀ ਸਾਹਿਬ ਨੂੰ ਬੁਲਾਉਂਦੇ ਹੋ, ਕਦੋਂ ਤੱਕ ਸਾਡੀ ਗਰਦੌਰੀ ਕਰਦੇ ਹੋ, ਕਦੋਂ ਤੱਕ ਸਾਨੂੰ ਕਾਗਜ਼ਾਂ 'ਚ ਪਾਉਂਦੇ ਹੋ?
ਮੇਰੀ ਬੇਨਤੀ ਸੁਣੋ, ਜਿਹੜਾ ਮੇਰੀ ਬੇਨਤੀ ਸੁਣੋ, ਮੈਂ
ਹਾਂ, ਵੀ ਉਹ ਪਹਿਲਾਂ ਜੀ
ਸਾਨੂੰ ਸਾਨੂੰ
ਵਿਸ਼ਵਾਸ ਵਾਲੀ, ਉਹ ਇੱਕ ਗੱਲ ਸੁਣੋ,
ਇਹਨੂੰ ਬਾਹੀਏ, ਰੋਕੀਏ ਜਾਂ
ਵਿਸ਼ਵਾਸ ਦਵਾ ਕੇ ਜਾਓ ਜੀ।
ਇੱਕ ਮੇਰੀ ਬੇਨਤੀ ਸੁਣੋ, ਵਿਸ਼ਵਾਸ ਵਾਲੀ ਗੱਲ ਉਦੋਂ ਹੁੰਦੀ ਹੈ ਜਦ ਬੰਦੇ ਨੇ ਨਾ ਕੋਈ ਲਾਰਾ ਲਾਉਣਾ।
ਕਿਆ ਕਰੀਏ।
ਮੈਂ ਤੁਹਾਨੂੰ ਹੁਣੇ ਹੀ ਕਹਿੰਦਾ ਵੀ ਆਪਾਂ ਚੱਲੀਏ, ਇਹ ਮੇਰੇ ਨਾਲ ਲੈ ਕੇ ਚੱਲਦਾ ਮੈਂ, ਤੁਸੀਂ ਸਰਪੰਚ ਸਾਹਿਬ ਆ ਜਾਓ, ਆਪਾਂ ਪਹਿਲਾ ਕੰਮ ਹੁਣੇ ਹੀ ਕਰੀਏ, ਆਪਾਂ ਡਿਪਟੀ ਡੀਸੀ ਸਾਹਿਬ ਨੂੰ
ਨਾਲ ਚਲੇ ਜਾਓ ਤੁਸੀਂ ਦੋ ਚਾਰ ਜਣੇ ਹੋਰ,
ਚਲ ਜਾਵਾਂਗੇ, ਚਲੇ ਜਾਂਦੇ
ਆਓ ਤੁਸੀਂ, ਆਪਾਂ ਮਿਲਦੇ ਹਾਂ,
ਆਹ ਪਹਿਲਾਂ ਡੀਸੀ ਸਾਹਿਬ ਕੋਲ ਚੱਲੀਏ ਮੈਂ
ਪੰਜ ਚਾਰ ਜਣੇ ਨਾਲ ਚਲੋ।
ਤੁਸੀਂ ਚੱਲੋ ਜੀ ਨਾਲ, ਤੇ ਉਹਨੂੰ ਮੈਡਮ ਨੂੰ ਫੋਨ ਮਾਰੋ, ਉਹਨੂੰ ਕੀ ਨਾਮ ਹੈ ਤੁਹਾਡੀ ਇਹਦੀ ਵਾਲੀ ਨੂੰ, ਕੀ ਨਾ ਕੇਵੀਕੇ ਵਾਲੀ ਨੂੰ, ਉਹਨੂੰ ਕੋਈ ਅਰਜੈਂਟ ਬੇਸਿਸ ਤੇ ਉੱਥੇ ਪਹੁੰਚ।
ਮੈਡਮ।
ਡੀਸੀ ਤੇ ਆਪਾਂ ਇਹਦੀ ਗੱਲ ਅੱਜ ਹੀ ਤੋਰੀ ਹੈ। ਉਹ ਤਾਂ ਐਵੇਂ ਆਪਾਂ ਜੇ ਗੱਲ ਕਰੀਏ ਵੀ ਲਾਰਾ ਲਾਉਣ ਵਾਲੀ ਗੱਲ ਹੁੰਦੀ ਹੈ, ਮੈਂ ਇੰਨੇ ਦਿਨ ਚ ਗਰਦੌਰੀ ਕਰਾਉਂਗਾ, ਫਲਾਣਾ ਕਰਾਉਂਗਾ, ਅੱਜ ਇਹਨੂੰ ਸ਼ੁਰੂ ਕਰਾਊਗਾ, ਠੀਕ ਹੈ ਨਾ। ਇਹ ਬਾਰ-ਬਾਰ ਨਹੀਂ ਹੋਣੀ ਚਾਹੀਦੀ ਗੱਲ, ਇਹ ਘੱਟੋ ਘੱਟ ਬੰਦਿਆਂ ਨੂੰ ਸੈਟੀਸਫੈਕਸ਼ਨ ਜਦੋਂ ਕੰਮ ਹੋਊਗਾ ਆਪੇ ਹੀ ਹੋ ਜਾਣੀ ਹੈ, ਜੇ ਕੰਮ ਨਹੀਂ ਹੋਊਗਾ ਉਹ ਉਹਦੇ ਨਾਲ ਬੰਦੇ ਨੂੰ ਨਹੀਂ ਸੈਟੀਸਫੈਕਸ਼ਨ ਹੋਊਗੀ। ਠੀਕ ਹੈ, ਤੁਸੀਂ ਆ ਜਾਓ,
ਬਾਕੀ ਅਸੀਂ ਇਹ ਆ ਵੀ ਜਦ ਤੱਕ ਸਾਡਾ ਸਟਾਫ ਹਰੇਕ ਦੇ ਫੀਲਡ ਜਾ ਕੇ ਸਾਰਾ ਨੋਟ ਕਰ ਲੈਂਦਾ, ਖੇਤ ਖੇਤ ਜਾ ਕੇ।
ਤੁਸੀਂ ਆਓ, ਜੇ ਉਹਨੂੰ ਪਹਿਲਾਂ ਕਹੋ ਵੀ ਪਹੁੰਚ ਉੱਥੇ, ਨਹੀਂ ਪਹੁੰਚੂਗੀ ਡੀਸੀ ਮੈਡਮ ਫੋਨ।
ਚਲੋ ਅੱਗੇ ਤਾਂ ਚਲੋ ਆਪਾਂ ਸੀਗਾ ਇੱਕ ਜਨਰਲ ਇਹ ਦੇ ਲੈ ਪਤਾ ਲਿਸਟ ਬਣਾ ਲਈ।
ਆਓ ਸਰਪੰਚ ਸਾਹਿਬ ਚੱਲੀਏ।
ਸਾਡਾ ਜਿਹੜਾ ਖੇਤੀਬਾੜੀ ਦਾ ਸਟਾਫ ਆ, ਉਹ ਤੁਹਾਡੇ ਹਰੇਕ ਖੇਤ ਦੇ ਵਿੱਚ ਜਾ ਕੇ ਲਿਸਟ ਬਣਾ ਲਊ।
ਠੀਕ ਹੈ,
ਉਹ ਅੱਜ ਕੱਲ੍ਹ ਹੀ ਸ਼ੁਰੂ ਕਰਾ ਦਾਂਗੇ, ਠੀਕ ਹੈ ਨਾ?
ਹਾਂ ਬਿਲਕੁਲ ਜੀ, ਇਹ ਜ਼ਰੂਰੀ ਹੈ।
ਜਿਹੜਾ ਸਾਡੇ ਕਰਨ ਵਾਲਾ ਜਿਹੜਾ ਉਹ ਪਟਵਾਰੀ, ਜਿਹੜਾ ਸਾਡੀ
ਜਿਹੜਾ ਪਟਵਾਰੀ ਨੇ ਕਰਨਾ ਉਹ ਬਾਅਦ ਦੀਆਂ ਗੱਲਾਂ ਨੇ, ਤੁਸੀਂ ਆਪਣਾ ਕਰੋ।
ਉਹ ਕੱਲ ਨੂੰ ਭੇਜ ਦਿਓ ਜੀ, ਭੇਜ
ਲਿਸਟ ਆ, ਉਹ ਖੇਤਾਂ 'ਚ ਖੜ ਕੇ
ਕਿਉਂਕਿ ਉਸ
ਦੇਖੋ ਇਹ
ਤੁਹਾਡੇ ਕੱਲ੍ਹ ਤੋਂ ਸ਼ੁਰੂ ਹੋ।
ਤੋਂ ਬਾਅਦ ਜੀ ਅਗਲਾ ਆਪਣੇ ਨਵੀਂ ਲਾਵੇ ਪੁਰਾਣੀ ਲਾਵੇ, ਉਹ ਵੱਖਰੀ ਗੱਲ ਹੈ।
ਇਹ ਇਹ ਮੇਰੇ ਹਿਸਾਬ ਨਾਲ ਇਹਦੇ ਇਹਦੇ ਦੋ ਇਹਦੇ ਦੋ ਪਹਿਲੂ ਨੇ, ਇੱਕ ਤਾਂ ਮੁਆਵਜ਼ੇ ਵਾਲੇ ਪਾਸੇ ਨੂੰ ਤੁਰਨਾ, ਇੱਕ ਇਹ ਹੈ ਵੀ ਇੱਕ ਪਾਸੇ ਨੂੰ ਇਹ ਤੁਰਨਾ ਵੀ ਇਹ ਠੀਕ ਵੀ ਤਾਂ ਕਰਨਾ ਕੱਲ ਨੂੰ, ਵੀ ਫਿਰ ਵੀ
ਹਾਂ ਜੀ, ਇਹਦਾ ਹੱਲ ਵੀ ਨਿਕਲਣਾ ਚਾਹੀਦਾ, ਅੱਗੇ ਨੂੰ ਵੀ ਝੋਨਾ ਲਾਉਣਾ ਜੀ।
ਬਿਲਕੁਲ ਜੀ, ਬਿਲਕੁਲ, ਹੱਲ ਵੀ ਤਾਂ ਚਾਹੀਦਾ ਜੀ, ਹੱਲ ਵੀ
ਦੋ
ਮੁਆਵਜ਼ੇ ਨਾਲੋਂ ਠੀਕ ਕਰਨਾ ਬਿਹਤਰ ਪਹਿਲੇ।
ਉਹ ਅਸੀਂ ਪਹਿਲਾਂ ਹੀ ਖਤਮ ਕਰਤਾ ਜੀ ਸਰ, ਬਿਹਤਰ ਹੈ ਜੀ।
ਬਿਹਤਰ ਹੈ। ਚਲੋ ਫਿਰ ਤੁਸੀਂ ਉਹ ਤਾਂ ਠੀਕ ਹੀ ਠੀਕ ਹੈ, ਤੁਸੀਂ ਆਓ ਸਰਪੰਚ ਸਾਹਿਬ ਆਪਾਂ ਚੱਲਦੇ ਹਾਂ।
ਖੜੇ ਹੋ ਜੀ ਮਾੜਾ ਜਿਹਾ, ਇੱਕ ਫੋਟੋ ਕਰ ਲਈਏ, ਪਤਾ ਕੱਲ ਨੂੰ ਪਤਾ ਜੂਗਾ ਵੀ ਆਏ ਵੀ ਆ ਜੀ ਪਿੰਡ।
ਉਹਨੇ ਕੋਈ ਨਹੀਂ, ਇਹਨਾਂ ਨੂੰ ਆਪੇ ਜਦੋਂ ਕੰਮ ਹੀ ਠੀਕ ਹੋ ਗਿਆ ਆਪੇ
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ
ਹਾਂਜੀ
ਕਹਿ ਦੇਣੇ ਇਹਨਾਂ ਨੇ। ਇਹ ਤਾਂ ਉਦੋਂ ਹੁੰਦਾ ਜਦੋਂ ਬੰਦੇ ਨੇ ਲਾਰਾ
ਹਾਂ
ਨਾ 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 ਬਿਲਕੁਲ ਨਹੀਂ।
ਲਾਉਣਾ। ਆਓ ਸਰਪੰਚ ਸਾਹਿਬ ਆ ਜਾਓ। ਤੁਸੀਂ ਮੈਂ ਤੁਸੀਂ ਤਿਆਰ ਹੋ ਕੇ ਆ ਜਾਓ, ਮੈਂ ਉੱਥੇ ਹੀ ਹਾਂ।
ਹਾਂ, ਇੱਕ
ਮੇਰਾ ਨੰਬਰ ਹੈਗਾ
ਉਹ ਯਾਰ ਦੱਸਿਆ ਤਾਂ ਡੀਸੀ ਸਾਹਿਬ ਆਏ
ਕੇਵੀਕੇ ਵਾਲੀ ਮੈਡਮ ਨੂੰ ਨਾ ਆਇਆ ਨਹੀਂ ਉੱਥੇ ਪਹੁੰਚ।
ਕਰਦਾ।
ਨਾ ਨਾ ਨਾ, ਜਿਹੜੀ ਉਹ ਗੱਲ ਕਹਿੰਦਾ।